ਹੋਇਆ ਜੀ ਪਹਿਲਗਾਮ ਦੇ ਉੱਤੇ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਅਰੁਣ ਜੋਸ਼ੀ ਹੈ ਜੀ। ਮੈਂ ex vice chairman Water Supply and Sewerage Board Punjab ਸਰਕਾਰ 'ਚ ਰਿਹਾ ਜੀ। ਪ੍ਰੈਜ਼ੈਂਟ ਬਲਾਕ ਪ੍ਰੈਜ਼ੀਡੈਂਟ ਆ ਨਾਰਥ ਹਲਕੇ ਦਾ ਜੀ। ਜਿਹੜਾ ਵੀ ਇਹ ਹਮਲਾ ਹੋਇਆ ਹੈ ਪਹਿਲਗਾਮ ਦੇ ਵਿੱਚ, ਇਹ ਬਹੁਤ ਨਿੰਦਣਯੋਗ ਹੈ। ਸਭ ਤੋਂ ਪਹਿਲੀ ਗੱਲ ਇਹ ਤੇ ਮੇਨ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ। ਕੀ ਹਿੰਦੁਸਤਾਨ ਸਾਡੇ ਦੇਸ਼ ਦਾ ਨਾਂ ਹੈ ਤੇ ਹਿੰਦੂ ਇੱਥੇ ਸੁਰੱਖਿਅਤ ਨਹੀਂ ਹੈ? ਮੈਂ ਮੋਦੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਇਹਦੇ ਤੇ ਹਾਲੇ ਤੱਕ ਕੋਈ ਕਾਰਵਾਈ ਸਖਤ ਤੋਂ ਸਖਤ ਕਿਉਂ ਨਹੀਂ ਕੀਤੀ ਗਈ? ਅੱਜ ਸਮਾਂ ਆ, ਮੋਦੀ ਸਾਹਿਬ ਹਮੇਸ਼ਾ ਕਹਿੰਦੇ ਨੇ ਕਿ 56 ਇੰਚ ਦਾ ਸੀਨਾ ਹੈ। ਅੱਜ ਦੇਸ਼ ਚਾਹੁੰਦਾ ਹੈ ਕਿ ਉਹ 56 ਇੰਚ ਦਾ ਸੀਨਾ ਜਿਹੜਾ ਹੈ ਉਹ ਵਿਖਾਇਆ ਜਾਵੇ ਅਤੇ ਪਾਕਿਸਤਾਨ ਨੂੰ ਇਸ ਚੀਜ਼ ਦੀ ਜਵਾਬ ਦਿੱਤਾ ਜਾਵੇ, ਕਿਉਂਕਿ ਪਾਕਿਸਤਾਨ ਦੇ ਵਿੱਚ ਇੱਕ ਨਰਸਰੀ ਜਿਹੜੀ ਅੱਤਵਾਦ ਦੀ ਖੋਲ੍ਹੀ ਗਈ ਹੈ, ਉਹਨੂੰ ਬੰਦ ਕੀਤਾ ਜਾਵੇ ਤੇ ਸਾਰੀ ਦੁਨੀਆ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ ਵੀ ਹਿੰਦੁਸਤਾਨ ਕਿਸੇ ਤੋਂ ਡਰਦਾ ਨਹੀਂ ਹੈ। ਅਸੀਂ ਸਮੂਹ ਪਾਰਟੀਆਂ ਸਰਕਾਰ ਦੇ ਨਾਲ ਹਾਂ ਤੇ ਅਸੀਂ ਕਹਿੰਦੇ ਹਾਂ ਸਰਕਾਰ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕਰੇ। ਮੈਂ ਕਹਿੰਦਾ ਜੀ, ਇਸ ਤੋਂ ਮੰਦਭਾਗੀ ਗੱਲ ਕੀ ਹੋ ਸਕਦੀ ਆ? ਇੱਕ ਸਾਡੇ ਦੇਸ਼ ਦਾ ਫੌਜੀ ਨੌਜਵਾਨ ਜਿਸ ਦਾ ਨਵ ਵਿਆਹਿਆ ਜੋੜਾ, ਜਿਸ ਨੂੰ 4 ਦਿਨ ਬਹੁਤ ਮੰਦਭਾਗੀ ਹੈ, ਬਹੁਤ ਦੁੱਖ ਹੋਇਆ ਹੈ। ਪਰ ਮੈਂ ਫੇਰ ਇਹ ਗੱਲ ਕਰਦਾ ਹਾਂ ਕਿ ਮੋਦੀ ਸਾਹਿਬ, ਤੁਸੀਂ ਪ੍ਰਾਈਮ ਮਿਨਿਸਟਰ ਹੋ, ਤੁਸੀਂ ਸਰਕਾਰ 'ਚ ਹੋ, ਸਾਨੂੰ ਇੱਕ ਪਾਕਿਸਤਾਨ ਨੂੰ ਇਹੋ ਜਿਹਾ ਸਬਕ ਸਿਖਾਉਣਾ ਚਾਹੀਦਾ ਹੈ ਕਿ ਜਿਹੜੀ ਅੱਤਵਾਦ ਦੀ
ਨਰਸਰੀ ਹੈ ਉੱਥੇ ਬਣੀ, ਉਹਨੂੰ ਨਸ਼ਟ ਕਰ ਦੇਣਾ ਚਾਹੀਦਾ ਹੈ, ਤਾਂ ਕਿ ਅੱਗੇ ਤੋਂ ਕੋਈ ਵੀ ਹਿੰਦੁਸਤਾਨ ਦੇ ਵੱਲ ਇਹੋ ਜਿਹੀ ਅੱਖ ਚੁੱਕ ਕੇ ਨਾ ਵੇਖੇ ਤੇ ਜਿਹੜੇ
ਸਾਰੇ ਨਿਹੱਥੇ ਟੂਰਿਸਟ ਉੱਥੇ ਘੁੰਮਣ ਵਾਸਤੇ ਆਪਣੀਆਂ ਖੁਸ਼ੀਆਂ ਕਰਕੇ ਗਏ ਸੀ, ਉਹਨਾਂ ਦੇ ਘਰਾਂ ਦੇ ਵਿੱਚ ਗਮ ਦੇ ਚੁੱਲ੍ਹੇ ਬਾਲ ਦਿੱਤੇ ਗਏ ਨੇ। ਮੈਂ ਬਹੁਤ ਸਖਤ ਸ਼ਬਦਾਂ ਦੇ ਨਾਲ ਇਸ ਚੀਜ਼ ਦੀ ਨਿਖੇਧੀ ਕਰਦੀ ਹਾਂ, ਪਰ ਇਸ ਦਾ ਜਵਾਬ ਪਾਕਿਸਤਾਨ ਨੂੰ ਸਾਨੂੰ ਜ਼ਰੂਰ ਦੇਣਾ ਚਾਹੀਦਾ।